ਪੂਰੀ ਦੁਨੀਆ ਦੇ ਵਿੱਚ ਅਪਰਾਧ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਲੋਕ ਕਿਤੇ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਹਨ। ਤਾਜ਼ਾ ਮਾਮਲਾ ਨਿਊਜ਼ੀਲੈਂਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਜੁਐਲਰੀ ਦੀ ਸ਼ਾਪ ਦੇ ਉੱਪਰ ਕੁਝ ਲੁਟੇਰਿਆਂ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ। ਪੂਜਾ ਜੁਐਲਰੀ ਦੁਕਾਨ ਦਾ ਨਾਮ ਹੈ, ਜਿਸ ਦੇ ਉੱਪਰ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਅਤੇ ਲੁੱਟ ਦੇ ਨਾਲ-ਨਾਲ ਹੀ ਜੁਐਲਰੀ ਦੀ ਦੁਕਾਨ ਦੇ ਮਾਲਕ ਨੂੰ ਵੀ ਸੱਟਾਂ ਪਹੁੰਚਾਈਆਂ ਗਈਆਂ। ਜੀ ਹਾਂ, ਜੁਐਲਰੀ ਸ਼ਾਪ ਦੇ ਮਾਲਕ ਦੇ ਸਿਰ ਦੇ ਵਿੱਚ ਰੋਡ ਦੇ ਨਾਲ ਲੁਟੇਰਿਆਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਕਾਰਨ ਉਹਨਾਂ ਦੇ ਸਿਰ ਦੇ ਵਿੱਚ ਕਾਫੀ ਗੰਭੀਰ ਸੱਟਾਂ ਲੱਗੀਆਂ। ਆਓ ਦੱਸਦੇ ਹਾਂ ਪੂਰਾ ਮਾਮਲਾ। ਨਿਊਜ਼ੀਲੈਂਡ ਵਿੱਚ ਕੁਝ ਲੁਟੇਰਿਆਂ ਵੱਲੋਂ ਜੁਐਲਰੀ ਦੀ ਦੁਕਾਨ ਤੇ ਲੁੱਟ ਕੀਤੀ ਗਈ, ਪਰ ਲੁੱਟ ਦੇ ਨਾਲ-ਨਾਲ ਦੁਕਾਨ ਦੇ ਮਾਲਕ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ। ਪਰਿਵਾਰ ਦੇ ਬੁਲਾਰੇ ਨੇ ਦੱਸਿਆ ਕਿ ਪੂਜਾ ਜੁਐਲਰੀ ਸਟੋਰ ਦੇ ਮਾਲਕ, ਜਿਸ ਨੂੰ ਹਿੰਸਕ ਹਥਿਆਰਬੰਦ ਲੁੱਟ ਦੌਰਾਨ ਸਿਰ ਤੇ ਹਥੌੜੇ ਦੇ ਨਾਲ ਵਾਰ ਕੀਤਾ ਗਿਆ ਸੀ, ਉਹਨਾਂ ਦਾ ਸਿਰ ਕਾਫੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ। ਪੀੜਤ ਦੀ ਪਛਾਣ ਪੰਜਾਹ ਸਾਲਾ ਗੁਰਦੀਪ ਸਿੰਘ ਲੂਥਰ ਵਜੋਂ ਹੋਈ ਹੈ, ਜੋ ਪੂਜਾ ਜੁਐਲਰਸ ਦੇ ਮਾਲਕ ਹਨ ਅਤੇ Hunters Corner Town Centre Association ਦੇ ਚੇਅਰਮੈਨ ਵੀ ਹਨ। ਭਾਰਤੀ ਭਾਈਚਾਰੇ ਦੇ ਮੈਂਬਰਾਂ ਨੇ ਆਕਲੈਂਡ ਹਸਪਤਾਲ ਵਿੱਚ ਪੀੜਤ ਨੂੰ ਮਿਲਣ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਨਾਲ ਦੁਕਾਨ ਦੇ ਬਾਹਰ ਮੁਲਾਕਾਤ ਕੀਤੀ। ਇੱਕ ਨਜ਼ਦੀਕੀ ਪਰਿਵਾਰਕ ਮਿੱਤਰ ਅਤੇ ਐਸੋਸੀਏਸ਼ਨ ਦੇ ਸਕੱਤਰ ਜਗ ਸਿੱਧੂ ਨੇ ਦੱਸਿਆ ਕਿ ਪੁਲਿਸ ਮੰਤਰੀ ਮਾਰਕ ਮਿਸ਼ੇਲ ਗੁਰਦੀਪ ਸਿੰਘ ਨੂੰ ਮਿਲਣ ਆਏ ਸਨ। ਸਿੱਧੂ ਨੇ ਕਿਹਾ ਕਿ ਮੰਤਰੀ ਨੇ ਸਾਨੂੰ ਦੱਸਿਆ ਕਿ ਉਹ ਅਪਰਾਧ ਅਤੇ ਹਿੰਸਾ ਦੇ ਪੱਧਰ ਤੇ ਚਿੰਤਿਤ ਹਨ ਅਤੇ ਗੁਰਦੀਪ ਨੂੰ ਭਰੋਸਾ ਦਿਵਾਇਆ ਕਿ ਪੁਲਿਸ ਅਪਰਾਧੀਆਂ ਨੂੰ ਨਿਆਂ ਦੇ ਘੇਰੇ ਵਿੱਚ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਦੱਸ ਦਈਏ ਕਿ ਹਮਲਾਵਰ ਅਜੇ ਵੀ ਫਰਾਰ ਹਨ ਅਤੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਪਰਿਵਾਰ ਸਪਸ਼ਟ ਤੌਰ ਤੇ ਅਜੇ ਵੀ ਬਹੁਤ ਘਬਰਾਇਆ ਹੋਇਆ ਹੈ। ਸਕੈਨ ਤੋਂ ਪਤਾ ਲੱਗਾ ਹੈ ਕਿ ਗੁਰਦੀਪ ਦੇ ਸਿਰ ਦੇ ਵਿੱਚ ਫ੍ਰੈਕਚਰ ਹੋ ਗਿਆ, ਜਿਸ ਕਾਰਨ ਗੁਰਦੀਪ ਦੀ ਦਿਮਾਗੀ ਸਰਜਰੀ ਹੋਈ ਹੈ। ਹਥਿਆਰਬੰਦ ਅਪਰਾਧੀ ਸ਼ਾਮ ਦੇ ਸਮੇਂ ਸਟੋਰ ਦੇ ਵਿੱਚ ਦਾਖਲ ਹੋਏ ਅਤੇ ਦੁਕਾਨ ਦੇ ਮਾਲਕ, ਇੱਕ ਪਰਿਵਾਰਕ ਮੈਂਬਰ ਅਤੇ ਇੱਕ ਕਰਮਚਾਰੀ ਦੀ ਕੁੱਟਮਾਰ ਕੀਤੀ ਗਈ। ਤਿੰਨਾਂ ਨੂੰ ਸੱਟਾਂ ਲੱਗੀਆਂ, ਪਰ ਗੁਰਦੀਪ ਦੀ ਹਾਲਤ ਸਭ ਤੋਂ ਗੰਭੀਰ ਸੀ। ਨਿਊਜ਼ੀਲੈਂਡ ਇੱਕ ਬਹੁਤ ਹਿੰਸਕ ਅਤੇ ਖਤਰਨਾਕ ਸਮਾਜ ਬਣ ਰਿਹਾ। ਅਪਰਾਧ ਕਾਬੂ ਤੋਂ ਬਾਹਰ ਹੋ ਰਿਹਾ ਅਤੇ ਇਸ ਨੂੰ ਰੋਕਣ ਦੀ ਬਹੁਤ ਜ਼ਿਆਦਾ ਲੋੜ ਹੈ। ਘਟਨਾ ਦੀ ਹੈਰਾਨ ਕਰਨ ਵਾਲੀ ਵੀਡੀਓ ਵਿੱਚ ਘੱਟੋ-ਘੱਟ ਤਿੰਨ ਹਥਿਆਰਬੰਦ ਲੁਟੇਰਿਆਂ ਨੇ ਸਟੋਰ ਦੇ ਵਿੱਚ ਧਾਵਾ ਬੋਲਦੇ ਹੋਏ ਅਤੇ ਉਸਦੇ ਡਰੇ ਹੋਏ ਪਰਿਵਾਰ ਦੇ ਸਾਹਮਣੇ ਮਾਲਕ ਦੇ ਸਿਰ ਦੇ ਵਿੱਚ ਹਥੌੜੇ ਦੇ ਨਾਲ ਹਮਲਾ ਕੀਤਾ। ਜਿਵੇਂ ਹੀ ਮੁਸੀਬਤ ਸਾਹਮਣੇ ਆਉਂਦੀ ਹੈ, ਇੱਕ ਗਾਹਕ ਅਤੇ ਤਿੰਨ ਡਰੇ ਹੋਏ ਬੱਚੇ ਸਟੋਰ ਦੇ ਪਿਛਲੇ ਪਾਸੇ ਭੱਜ ਜਾਂਦੇ ਹਨ ਅਤੇ ਕਾਊਂਟਰ ਦੇ ਪਿੱਛੇ ਛੁਪ ਜਾਂਦੇ ਹਨ, ਜਦੋਂ ਕਿ ਮਾਲਕ ਸੁਰੱਖਿਆ ਦਰਵਾਜ਼ੇ ਰਾਹੀਂ ਤਿੰਨ ਨਕਾਬਪੋਸ਼ ਲੁਟੇਰਿਆਂ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕਰਦਾ ਹੈ। ਤਿੰਨਾਂ ਵਿੱਚੋਂ ਇੱਕ ਫਿਰ ਹਥੌੜਾ ਮਾਰਦਾ ਹੈ ਅਤੇ ਮਾਲਕ ਦੇ ਸਿਰ ਵਿੱਚ ਵਾਰ ਕਰਦਾ ਹੈ, ਜਦੋਂ ਕਿ ਦੂਜਾ ਚਾਕੂ ਦੇ ਨਾਲ ਉਸ ਤੇ ਵਾਰ ਕਰਦਾ ਹੈ। ਉਸ ਨੂੰ ਜ਼ਮੀਨ ਤੇ ਵੀ ਸੁੱਟ ਦਿੱਤਾ ਜਾਂਦਾ ਹੈ। ਗੁਰਦੀਪ ਨੂੰ ਮਿਡਲਮੋਰ ਹਸਪਤਾਲ ਲਿਜਾਇਆ ਗਿਆ ਤੇ ਬਾਅਦ ਵਿੱਚ ਆਕਲੈਂਡ ਹਸਪਤਾਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿੱਥੇ ਕਿ ਉਹਨਾਂ ਦੀ ਸਰਜਰੀ ਹੋਈ।
ਅਪਰਾਧੀ ਮੌਕੇ ਤੋਂ ਫਰਾਰ ਹੋ ਗਏ ਅਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਅਜੇ ਵੀ ਜ਼ਿੰਮੇਵਾਰ ਲੋਕਾਂ ਦੀ ਭਾਲ ਕਰ ਰਹੇ ਹਨ। ਪੁਲਿਸ ਨੇ ਕਿਹਾ ਕਿ ਅਪਰਾਧੀ ਇੱਕ ਵਾਹਨ ਦੇ ਵਿੱਚ ਚਲੇ ਗਏ ਸਨ ਅਤੇ ਅਜੇ ਤੱਕ ਉਹਨਾਂ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ ਹੈ, ਪਰ ਪੁਲਿਸ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। Bureau report, Hamdard T V.